ਹੈਲੋ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ ਐਂਡ ਸਾਹਿਤ ਪ੍ਰੇਮੀਆਂ ਨੂੰ। ਮੇਰਾ ਨਾਮ ਹੈ ਡਾਕਟਰ ਸੰਦੀਪ ਕੌਰ ਅਤੇ ਮੈਂ ਜਿਹੜੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ PhD ਜਿਹੜੀ ਹੈ ਉਹ ਕੀਤੀ ਹੈ। ਲਿੰਗੁਇਸਟਿਕ ਦੇ ਵਿੱਚ ਹੀ ਮੇਰੀ PhD ਹੈ। ਸੋ ਮੇਰਾ ਅੱਜ ਦਾ ਜਿਹੜਾ ਮੇਨ ਮੋਟਿਵ ਇਹੀ ਹੈ ਕਿ ਜਿਹੜੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਵਿਆਕਰਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਔਰ ਉਹਨਾਂ ਨੂੰ ਸੌਖਿਆਂ ਤਰੀਕਿਆਂ ਦੇ ਨਾਲ ਵਿਆਕਰਨ ਦੇ ਨਾਲ ਜੋੜਨਾ। ਸਭ ਤੋਂ ਪਹਿਲਾਂ ਮੈਂ ਜਿਹੜਾ ਹੈ ਅੱਜ ਜਿਹੜੀ ਅਸੀਂ ਸ਼ੁਰੂ ਕਰਾਂਗੇ, ਮੂਲ ਵਿਆਕਰਨ ਇਕਾਈਆਂ ਤੋਂ ਸ਼ੁਰੂ ਕਰਾਂਗੇ, ਜਿਹੜਾ ਕਿ ਜ਼ਿਆਦਾਤਰ ਜਿਹੜੇ ਬੱਚੇ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜਿਹੜੇ ਬੱਚੇ BA ਜਾਂ BCom ਜਾਂ BSc, BBA ਕਰ ਰਹੇ ਨੇ ਵਿਦਿਆਰਥੀ, ਉਹਨਾਂ ਨੂੰ ਥਰਡ ਸਮੈਸਟਰ ਦੇ ਵਿੱਚ ਜਿਹੜੀ ਇਹ ਗ੍ਰਾਮਰ ਹੈ ਲੱਗੀ ਹੋਈ ਹੈ। ਸੋ ਅੱਜ ਜਿਹੜਾ ਹੈ ਅਸੀਂ ਮੂਲ ਵਿਆਕਰਨ ਇਕਾਈਆਂ ਦੇ ਉੱਪਰ ਹੀ ਜਿਹੜਾ ਹੈ ਮੇਨ ਫੋਕਸ ਕਰਾਂਗੇ। ਮੂਲ ਵਿਆਕਰਨ ਇਕਾਈਆਂ ਦੀ ਜੇਕਰ ਮੈਂ ਗੱਲ ਕਰਾਂ ਤੇ ਸਭ ਤੋਂ ਪਹਿਲਾਂ ਜਿਹੜਾ ਹੈ ਉਹਦੇ ਵਿੱਚ ਭਾਵੰਸ਼ ਆ ਜਾਂਦਾ ਹੈ, ਸ਼ਬਦ ਆ ਜਾਂਦਾ ਹੈ, ਵਾਕੰਸ਼ ਆ ਜਾਂਦਾ ਹੈ, ਉਪਵਾਕ ਆ ਜਾਂਦਾ ਹੈ ਤੇ ਵਾਕ ਆ ਜਾਂਦਾ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੇਕਰ ਮੈਂ ਛੋਟੇ ਜਦੋਂ ਅਸੀਂ ਭਾਸ਼ਾ ਸਿੱਖਣ ਦੀ ਗੱਲ ਕਰਦੇ ਹਾਂ, ਹੈ ਨਾ, ਤਾਂ ਸਭ ਤੋਂ ਪਹਿਲਾਂ ਜਿਹੜਾ ਛੋਟੇ ਬੱਚਿਆਂ ਦੀ ਜਿਹੜੀ ਗੱਲ ਕਰਦੇ ਹਾਂ, ਤਾਂ ਛੋਟਾ ਬੱਚਾ ਜਦੋਂ ਆਪਣੀ ਭਾਸ਼ਾ ਸਿੱਖਦਾ ਆ ਤਾਂ ਉਹ ਇੱਕ ਛੋਟੀਆਂ ਛੋਟੀਆਂ ਧੁਨੀਆਂ ਤੋਂ ਜਿਹੜੀ ਆਪਣੀ ਭਾਸ਼ਾ ਸਿੱਖਦਾ ਆ, ਹੈ ਨਾ। ਅਤੇ ਉਹੀ ਜਿਹੜਾ ਛੋਟੀਆਂ ਜਿਹੜੀਆਂ ਕਿ ਸਾਰਥਕ ਧੁਨੀਆਂ ਨੇ, ਹੈ ਨਾ, ਉਹਨਾਂ ਨੂੰ ਹੀ ਅਸੀਂ ਜਿਹੜਾ ਹੈ ਭਾਵੰਸ਼ ਦਾ ਜਿਹੜਾ ਹੈ ਨਾਮ ਦੇ ਦਿੰਦੇ ਹਾਂ। ਭਾਵੰਸ਼ ਜਿਹੜੀ ਹੈ ਉਹ ਸਭ ਤੋਂ ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਅਤੇ ਸਾਰਥਕ ਇਕਾਈ ਹੈ। ਸਾਰਥਕ ਇਕਾਈ ਦਾ ਮਤਲਬ ਇਹਦੇ ਵਿੱਚ ਹੈ ਕਿ ਦੇਖੋ, ਧੁਨੀਆਂ ਤਾਂ ਬਹੁਤ ਸਾਰੀਆਂ ਬੋਲੀਆਂ ਜਾਂਦੀਆਂ ਹਨ, ਬਟ ਜਿਹੜੀ ਕੋਈ ਧੁਨੀ ਦਾ ਕੋਈ ਨਾ ਕੋਈ ਅਰਥ ਹੈ, ਸਾਰਥਕ ਹੈ ਭਾਸ਼ਾ ਦੇ ਵਿੱਚ, ਉਹਨੂੰ ਹੀ ਅਸੀਂ ਭਾਵੰਸ਼ ਦੀ ਇੱਕ ਇਕਾਈ ਜਿਹੜੀ ਹੈ ਮੰਨਾਂਗੇ। ਇਹ ਸ਼ਬਦ ਤੋਂ ਛੋਟੀ ਅਜਿਹੀ ਸਾਰਥਕ ਇਕਾਈ ਹੁੰਦੀ ਹੈ ਜਿਸ ਨੂੰ ਹੋਰ ਸਾਰਥਕ ਹਿੱਸਿਆਂ ਵਿੱਚ ਨਹੀਂ ਵੰਡਿਆ ਜਾ ਸਕਦਾ, ਕਿਉਂਕਿ ਇਹ ਆਪਣੇ ਆਪ ਵਿੱਚ ਹੀ ਬਹੁਤ ਜ਼ਿਆਦਾ ਛੋਟੀ ਇਕਾਈ ਹੈ। ਜਿਵੇਂ ਐੜੇ ਨੂੰ ਕੰਨਾ ਆ, ਇਹ ਆਪਣੇ ਆਪ ਵਿੱਚ ਬਹੁਤ ਛੋਟੀ ਹੈ। ਜੇਕਰ ਅਸੀਂ ਇਹਨਾਂ ਨੂੰ ਹੋਰ ਛੋਟੇ ਛੋਟੇ ਭਾਗਾਂ ਦੇ ਵਿੱਚ ਵੰਡ ਦੇਵਾਂਗੇ ਤਾਂ ਇਹ ਸਿਰਫ ਸਾਡੇ ਕੋਲ ਇੱਕ ਛੋਟੀਆਂ ਛੋਟੀਆਂ ਜਿਹੜੀਆਂ ਧੁਨੀਆਂ ਹੈ ਉਹੀ ਰਹਿ ਜਾਣਗੀਆਂ। ਇਸ ਕਰਕੇ ਅਸੀਂ ਇਹਨਾਂ ਨੂੰ ਹੋਰ ਸਾਰਥਕ ਹਿੱਸਿਆਂ ਦੇ ਵਿੱਚ ਨਹੀਂ ਵੰਡ ਸਕਦੇ। ਭਾਵੰਸ਼ ਆਪਣੇ ਆਪ ਵਿੱਚ ਅਰਥਪੂਰਨ ਇਕਾਈ ਹੈ। ਇਸ ਤਰ੍ਹਾਂ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਅਤੇ ਅਰਥਪੂਰਨ ਇਕਾਈ ਨੂੰ ਹੀ ਜਿਹੜਾ ਹੈ ਭਾਵੰਸ਼ ਕਿਹਾ ਜਾ ਸਕਦਾ ਹੈ। ਜਿਵੇਂ ਕਿ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਵੀ ਇਹਦੇ ਵਿੱਚ ਦਿੱਤੀ ਹੈ, ਜਿਵੇਂ ਪ ੜ ਪੜ, ਪ ਇੱਕ ਅਲੱਗ ਧੁਨੀ, ੜ ਇੱਕ ਅਲੱਗ ਧੁਨੀ ਹੈ, ਲੇਕਿਨ ਅਸੀਂ ਹੁਣ ਪੜ੍ਹ ਨੂੰ ਵੀ ਜਿਹੜਾ ਹੈ ਇਹਨੂੰ ਛੋਟੇ ਹੋਰ ਸਾਰਥਕ ਹਿੱਸਿਆਂ ਦੇ ਵਿੱਚ ਵੰਡ ਨਹੀਂ ਸਕਦੇ। ਪੜ੍ਹ ਤੋਂ ਅਸੀਂ ਪੜਦਾ ਬਣਾ ਦੇਵਾਂਗੇ, ਫਿਰ ਉਹਨੂੰ ਅਸੀਂ ਦੋ ਹਿੱਸਿਆਂ ਵਿੱਚ ਜ਼ਰੂਰ ਵੰਡ ਸਕਦੇ ਹਾਂ, ਬਟ ਪੜ੍ਹ ਨੂੰ ਅਸੀਂ ਜਿਹੜਾ ਹੈ ਉਹਨੂੰ ਭਾਵੰਸ਼ ਦੀ ਇੱਕ ਸਭ ਤੋਂ ਛੋਟੀ ਇਕਾਈ ਮੰਨਿਆ, ਜਿਹਨੂੰ ਕਿ ਅਸੀਂ ਹੋਰ ਸਾਰਥਕ ਹਿੱਸਿਆਂ ਦੇ ਵਿੱਚ ਨਹੀਂ ਵੰਡ ਸਕਦੇ। ਜੇਕਰ ਮੈਂ ਭਾਵੰਸ਼ ਦੇ ਵਰਗੀਕਰਨ ਦੀ ਗੱਲ ਕਰਾਂ ਤੇ ਭਾਵੰਸ਼ ਦਾ ਵਰਗੀਕਰਨ ਇਹਨੂੰ ਮੈਂ ਦੋ ਰੂਪਾਂ ਦੇ ਵਿੱਚ ਜਿਹੜਾ ਹੈ ਵੰਡਿਆ ਹੋਇਆ ਸੀ। ਇੱਕ ਅਸੀਂ ਵੰਡਦੇ ਹਾਂ ਰੂਪ ਦੇ ਆਧਾਰ 'ਤੇ, ਇੱਕ ਅਸੀਂ ਵੰਡਦੇ ਹਾਂ ਕਾਰਜ ਦੇ ਆਧਾਰ 'ਤੇ। ਜਦੋਂ ਵੀ ਅਸੀਂ ਕਿਸੇ ਚੀਜ਼ ਨੂੰ ਵੇਖਦੇ ਹਾਂ ਤਾਂ ਅਸੀਂ ਉਹਦਾ ਸਭ ਤੋਂ ਪਹਿਲਾਂ ਸਟਰਕਚਰ ਵੇਖਦੇ ਹਾਂ, ਫਿਰ ਅਸੀਂ ਇਹ ਵੇਖਦੇ ਹਾਂ ਵੀ ਉਹਦਾ ਭਾਸ਼ਾ ਦੇ ਵਿੱਚ ਕੰਮ ਕੀ ਹੈ ਜਾਂ ਉਹਦਾ ਉਸ ਚੀਜ਼ ਦਾ ਫਾਇਦਾ ਕੀ ਹੈ ਸਾਨੂੰ, ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜੀ ਹੈ ਕੰਮ ਕਰਦੀ ਹੈ। ਤਾਂ ਰੂਪ ਜਿਹੜਾ ਹੁੰਦਾ ਹੈ, ਉਹਦਾ ਸਟਰਕਚਰ ਹੈ, ਉਹ ਕਿਵੇਂ ਬਣਦਾ ਹੈ, ਕਿਵੇਂ ਬਣਦੀ ਹੈ ਕੋਈ ਵੀ ਚੀਜ਼ ਜਿਹੜੀ ਹੈ। ਐਂਡ ਕਾਰਜ ਵਿੱਚ ਅਸੀਂ ਦੇਖਦੇ ਹਾਂ ਕਿ ਫਿਰ ਜਦੋਂ ਕੋਈ ਚੀਜ਼ ਸਾਡੇ ਕੋਲ ਬਣ ਜਾਂਦੀ ਹੈ, ਉਹ ਵਰਕ ਕਿਵੇਂ ਕਰਦੀ ਹੈ, ਉਹਦਾ ਕੰਮ ਕੀ ਹੈ। ਤੇ ਰੂਪ ਦੇ ਆਧਾਰ 'ਤੇ ਜੇਕਰ ਮੈਂ ਦੇਖਾਂ ਤਾਂ ਉਹਨੂੰ ਧਾਤੂ ਅਤੇ ਵਧੇਤਰ ਦੋ ਤਰ੍ਹਾਂ ਦੇ ਨਾਲ ਜਿਹੜੇ ਭਾਵੰਸ਼ ਹੈ। ਅਗਰ ਮੈਂ ਕਾਰਜ ਦੇ ਆਧਾਰ 'ਤੇ ਦੇਖਾਂ ਤਾਂ ਉਹਨੂੰ ਸੁਤੰਤਰ ਭਾਵੰਸ਼ ਅਤੇ ਜੁੜਵੇਂ ਭਾਵੰਸ਼ ਦੇ ਵਿੱਚ ਅਸੀਂ ਵੰਡ ਕੇ ਦੇਖ ਸਕਦੇ ਹਾਂ। ਉਸ ਤੋਂ ਬਾਅਦ ਜਿਹੜੇ ਵਧੇਤਰ ਹਨ, ਫਿਰ ਉਹ ਜਿਹੜੇ ਹਨ ਅੱਗੇ ਫਿਰ ਸਬ ਕੈਟਾਗਰੀਜ਼ ਦੇ ਵਿੱਚ ਜਿਹੜੇ ਹਨ ਵੰਡੇ ਜਾਂਦੇ ਹਨ। ਮੈਂ ਜੋ ਜੋ ਤੁਹਾਨੂੰ ਇਹਦੇ ਨਾਲ ਅੱਗੇ ਅੱਗੇ ਕਰਾਵਾਂਗੀ, ਤੁਸੀਂ ਇਸ ਚਾਰਟ ਨੂੰ ਜਿਹੜਾ ਹੈ ਫੋਕਸ ਕਰਨਾ ਹੈ। ਉਸ ਤੋਂ ਬਾਅਦ ਇੱਕ ਇੱਕ ਚਾਰਟ ਦੇ ਵਿੱਚ ਦਿੱਤੀ ਹੋਈ ਚੀਜ਼ ਨੂੰ ਮੈਂ ਆਪਣੇ ਅਗਲੇ ਪੇਜ ਦੇ ਵਿੱਚ ਜਿਹੜਾ ਹੈ ਉਹ ਜ਼ਰੂਰ ਇਹਨੂੰ ਐਕਸਪਲੇਨ ਜਿਹੜਾ ਹੈ ਕਰਾਂਗੀ। ਤੁਸੀਂ ਜਿਹੜਾ ਹੈ, ਜਿਹੜਾ ਕਿ ਮੈਂ ਪਿੱਛੇ ਚਾਰਟ ਦੀ ਗੱਲ ਜਿਹੜੀ ਹੈ ਕਰ ਚੁੱਕੀ ਹਾਂ, ਇਸ ਦੇ ਵਿੱਚ ਤੁਸੀਂ ਜਿਹੜਾ ਹੈ ਉਹਦਾ ਸਕਰੀਨਸ਼ਾਟ ਲੈ ਸਕਦੇ ਹੋ ਤੇ ਇਹਨੂੰ ਤੁਸੀਂ ਐਵੇਂ ਹੀ ਆਪਣੇ ਪੇਪਰ ਵਿੱਚ ਜਿਹੜਾ ਹੈ ਐਕਸਪਲੇਨ ਕਰ ਸਕਦੇ ਹੋ। ਇਸ ਤੋਂ ਬਾਅਦ ਜਦੋਂ ਮੈਂ ਇਹਦੀ ਵਰਗੀਕਰਨ ਕੀਤਾ ਸੀਗਾ ਭਾਵੰਸ਼ ਦਾ, ਤੇ ਭਾਵੰਸ਼ ਨੂੰ ਮੈਂ ਰੂਪ, ਬਣਤਰ ਦੇ ਆਧਾਰ 'ਤੇ ਅਤੇ ਕਾਰਜ ਦੇ ਆਧਾਰ 'ਤੇ ਦੋ ਤਰ੍ਹਾਂ ਦੇ ਨਾਲ ਵੰਡਿਆ ਸੀਗਾ। ਜੇਕਰ ਮੈਂ ਰੂਪ ਦੇ ਆਧਾਰ 'ਤੇ ਗੱਲ ਕਰਾਂ ਤੇ ਰੂਪ ਦੇ ਆਧਾਰ 'ਤੇ ਜਿਹੜਾ ਹੈ ਇਹਨੂੰ ਅਸੀਂ ਦੋ ਭਾਗਾਂ ਦੇ ਵਿੱਚ ਵੰਡਦੇ ਹਾਂ, ਇੱਕ ਹੈ ਧਾਤੂ, ਇੱਕ ਹੈ ਵਧੇਤਰ। ਠੀਕ ਹੈ ਜੀ। ਧਾਤੂ ਵੀ ਜਿਹੜਾ ਹੈ ਉਹ ਭਾਸ਼ਾ ਦੀ ਜਿਹੜੀ ਹੈ ਸਭ ਤੋਂ ਛੋਟੀ ਹੀ ਇਕਾਈ ਹੈ ਔਰ ਭਾਵੰਸ਼ ਦੇ ਵਿੱਚ ਜਦੋਂ ਅਸੀਂ ਇਹਨੂੰ ਵੰਡਦੇ ਹਾਂ ਤੇ ਸਭ ਤੋਂ ਪਹਿਲੀ ਰੂਪ ਦੇ ਆਧਾਰ 'ਤੇ ਜੇਕਰ ਗੱਲ ਕਰਾਂ ਤੇ ਧਾਤੂ ਦੇ ਵਿੱਚ ਅਸੀਂ ਇਹਨੂੰ ਵੰਡ ਕੇ ਦੇਖ ਸਕਦੇ ਹਾਂ। ਧਾਤੂ ਮੂਲ ਅਰਥ ਦਾ ਧਾਰਨੀ ਹੁੰਦਾ ਹੈ। ਇਸ ਨਾਲ ਕਿਸੇ ਪ੍ਰਕਾਰ ਦਾ ਵਧੇਤਰ ਉਹ ਹੁੰਦੇ ਹਨ ਜਦੋਂ ਅਸੀਂ ਕਿਸੇ ਚੀਜ਼ ਨੂੰ ਵੱਡਾ ਵੀ ਕਰ ਸਕਦੇ ਹਾਂ, ਮਤਲਬ ਅਗੇਤਰ ਲਗਾ ਕੇ ਜਾਂ ਪਿਛੇਤਰ ਲਗਾ ਕੇ। ਮੈਂ ਆਪਣੇ ਜਿਹੜਾ ਹੈ ਨੋਟਸ ਵਿੱਚ ਦੱਸਦੀ ਪਈ ਹਾਂ ਕਿ ਧਾਤੂ ਜਿਹੜਾ ਹੈ ਮੂਲ ਅਰਥ ਦਾ ਧਾਰਨੀ ਹੁੰਦਾ ਹੈ। ਇਸ ਨਾਲ ਕਿਸੇ ਪ੍ਰਕਾਰ ਦਾ ਵਧੇਤਰ, ਅਗੇਤਰ ਜਾਂ ਪਿਛੇਤਰ ਦੀ ਵਰਤੋਂ ਨਹੀਂ ਕੀਤੀ ਜਾਂਦੀ। ਇੰਜ ਧਾਤੂ ਜਿਹੜਾ ਹੈ ਭਾਵੰਸ਼ ਸ਼ਬਦ ਦਾ ਉਹ ਹਿੱਸਾ ਹੈ ਜੋ ਵਧੇਤਰ ਹਟਾਉਣ ਉਪਰੰਤ ਬਚਦਾ ਹੈ। ਸਪੋਜ਼ ਕਰੋ ਕਿ ਸ਼ਬਦ ਹੈ ਪੜ੍ਹ, ਜਿਵੇਂ ਕਿ ਮੈਂ ਪਹਿਲੇ ਵੀ ਉਹਦੀ ਐਗਜ਼ਾਮਪਲ ਦਿੱਤੀ ਸੀ। ਹੁਣ ਪੜ੍ਹ ਤੋਂ ਦੇਖੋ, ਜੇਕਰ ਮੈਂ ਇਹਦੇ ਨਾਲ ਅਗੇਤਰ ਲਗਾ, ਸੋਰੀ, ਪਿਛੇਤਰ ਲਗਾ ਦੇਵਾਂ, ਪੜ੍ਹਦਾ, ਪੜ੍ਹਾਓ, ਪੜ੍ਹਨਗੇ। ਸੋ ਇਹ ਸ਼ਬਦ ਦੇ ਨਾਲ ਵਧੇਤਰ ਲੱਗ ਜਾਂਦੇ ਆ ਅਤੇ ਸ਼ਬਦ ਨੂੰ ਬਹੁਤ ਜ਼ਿਆਦਾ ਜਿਹੜਾ ਵਧਾਇਆ ਜਾਂਦਾ। ਪਰ ਜੇ ਮੈਂ ਪੜ੍ਹਦਾ ਦ ਹਟਾ ਦੇਵਾਂਗੀ, ਪੜ੍ਹਾਉਣਗੇ, ਆਉਣਗੇ ਹਟਾ ਦੇਵਾਂਗੀ, ਤਾਂ ਜੋ ਸਾਡੇ ਕੋਲ ਬਾਕੀ ਬਚੇਗਾ ਉਹ ਧਾਤੂ ਹੁੰਦਾ ਹੈ। ਜਿਵੇਂ ਕਿ ਚੋਰ ਤੋਂ ਚੋਰਨੀ ਹੈ, ਚੋਰੋ ਹੈ, ਮਤਲਬ ਕਿ ਬਹੁਤ ਸਾਰੇ ਸ਼ਬਦ, ਖੇਡਦਾ ਹੈ, ਖੇਡਦੀ ਹੈ, ਖੇਡਣਗੇ। ਸੋ ਇਹ ਖੇਡ ਜਿਹੜਾ ਹੈ, ਜਦੋਂ ਅਸੀਂ ਇਹਨਾਂ ਤੋਂ ਪਿਛੇਤਰ ਹਟਾ ਦੇਵਾਂਗੇ ਕਿ ਜੋ ਸਾਡੇ ਕੋਲ ਬਾਕੀ ਸ਼ਬਦ ਬਚੇਗਾ ਉਹਨੂੰ ਅਸੀਂ ਧਾਤੂ ਜਿਹੜਾ ਹੈ ਕਹਿ ਸਕਦੇ ਹਾਂ। ਮਤਲਬ ਕਿ ਧਾਤੂ ਉਹ ਮੂਲ ਅਰਥ ਦਾ ਧਾਰਨੀ ਹੁੰਦਾ ਹੈ ਜਿਹਦੇ ਨਾਲ ਕੋਈ ਵੀ ਅਗੇਤਰ ਅਤੇ ਪਿਛੇਤਰ ਨਹੀਂ ਲਗਾਇਆ ਜਾਂਦਾ ਔਰ ਜਦੋਂ ਅਸੀਂ ਅਗੇਤਰ ਤੇ ਪਿਛੇਤਰ ਲਗਾ ਕੇ ਸ਼ਬਦ ਨੂੰ ਵਧਾਉਂਦੇ ਹਾਂ ਤੇ ਜੋ ਵਧੇਤਰ ਹੈ ਉਸ ਨੂੰ ਹਟਾ ਕੇ ਜੋ ਸਾਡੇ ਕੋਲ ਬਾਕੀ ਬਚਦਾ ਹੈ, ਉਹਨੂੰ ਅਸੀਂ ਧਾਤੂ ਕਹਿ ਸਕਦੇ ਹਾਂ। ਇਸੇ ਤਰ੍ਹਾਂ ਹੀ ਵਧੇਤਰ ਹੈ। ਵਧੇਤਰ ਉਹ ਚੀਜ਼ ਹੁੰਦੇ ਹਨ, ਧਾਤੂ ਭਾਵੰਸ਼ ਨਾਲ ਜੁੜ ਕੇ, ਜਿਹੜੇ ਕਿ ਉੱਪਰ ਅਸੀਂ ਪੜ੍ਹਿਆ, ਧਾਤੂ ਭਾਵੰਸ਼ ਨਾਲ ਜੁੜ ਕੇ ਆਉਣ ਵਾਲੇ ਭਾਵੰਸ਼ਾਂ ਨੂੰ ਅਸੀਂ ਹੀ ਵਧੇਤਰ ਕਹਿ ਸਕਦੇ ਹਾਂ। ਵਧੇਤਰ ਧਾਤੂ ਜਿਹੜਾ ਭਾਵੰਸ਼ ਹੈ, ਭਾਵੰਸ਼ ਨਾਲ ਜੁੜ ਕੇ ਇੱਕ ਨਵੇਂ ਸ਼ਬਦ ਦੀ ਸਿਰਜਣਾ ਕਿਵੇਂ ਕਰਦਾ ਹੈ? ਫੋਰ ਐਗਜ਼ਾਮਪਲ, ਮੈਂ ਥੱਲੇ ਦਿੱਤਾ ਹੈ ਕਿ ਪੜ੍ਹ ਜਮਾ ਆਈ। ਪੜ੍ਹ ਹੁਣ ਸਾਡੇ ਕੋਲ ਧਾਤੂ ਹੈ, ਆਈ ਅਸੀਂ ਵਧੇਤਰ ਲਗਾਇਆ ਹੈ ਤੇ ਇੱਕ ਨਵਾਂ ਸ਼ਬਦ ਸਾਡੇ ਕੋਲ ਬਣਿਆ ਹੈ ਪੜ੍ਹਾਈ। ਇਸੇ ਤਰ੍ਹਾਂ ਹੀ ਦੂਸਰਾ ਹੈ ਜਾਂ ਪਲੱਸ ਵਾਂ, ਜਾਵਾਂ। ਤੋ ਜਾਂ ਪਲੱਸ ਵਾਂ, ਜਾਵਾਂ, ਮਤਲਬ ਕਿ ਦੋ ਜਿਹੜੇ ਧਾਤੂਆਂ ਨੂੰ ਮਿਲ ਕੇ ਇੱਕ ਨਵਾਂ ਸ਼ਬਦ ਜਿਹੜਾ ਹੈ ਬਣਿਆ ਹੈ ਜਾਵਾਂ। ਇਸੇ ਤਰ੍ਹਾਂ ਹੀ ਚੋਰਨੀ ਸ਼ਬਦ ਹੈ, ਇਸੇ ਤਰ੍ਹਾਂ ਹੀ ਖੇਡਦੀਆਂ ਸ਼ਬਦ ਹੈ, ਖੇਡ ਪਲੱਸ ਦੀਆਂ ਹਨ, ਕਿ ਉਹ ਇੱਕ ਨਵਾਂ ਸ਼ਬਦ ਜਿਹੜਾ ਹੈ ਸਾਡੇ ਕੋਲ ਬਣਿਆ ਹੈ। ਸੋ ਜਦੋਂ ਅਸੀਂ ਖੇਡ ਪਲੱਸ ਦੀਆਂ ਦੀ ਗੱਲ ਕਰਦੇ ਹਾਂ, ਖੇਡਦੀਆਂ ਦੀ ਗੱਲ ਕਰਦੇ ਹਾਂ, ਉਹ ਵਧੇਤਰ ਜਿਹੜਾ ਹੈ ਸਾਡੇ ਕੋਲ ਖੇਡਦੀਆਂ ਸ਼ਬਦ ਜਿਹੜਾ ਆਇਆ ਹੈ, ਉਹ ਵਧੇਤਰ ਕਰਕੇ ਹੀ ਆਇਆ ਹੈ। ਵਧੇਤਰ ਵਰਗਵੰਡ ਜਿਹੜਾ ਹੈ, ਵਧੇਤਰ ਨੂੰ ਜਦੋਂ ਅਸੀਂ ਰੂਪ ਦੇ ਕਾਰਜ ਦੇ ਪੱਖ ਤੋਂ ਵਰਗੀਕ੍ਰਿਤ ਕਰਦੇ ਹਾਂ ਤੇ ਵਧੇਤਰ ਤਿੰਨ ਤਰ੍ਹਾਂ ਦੇ ਜਿਹੜੇ ਅਸੀਂ ਦੇਖ ਸਕਦੇ ਹਾਂ। ਇੱਕ ਅਗੇਤਰ ਹੁੰਦੇ ਆ, ਇੱਕ ਮਧੇਤਰ ਹੁੰਦੇ ਆ, ਇੱਕ ਪਿਛੇਤਰ ਹੁੰਦੇ ਆ। ਅਗੇਤਰ ਤੇ ਪਿਛੇਤਰ ਅਸੀਂ ਅਕਸਰ ਬਹੁਤ ਜ਼ਿਆਦਾ ਸ਼ਬਦਾਂ ਦੇ ਵਿੱਚ ਦੇਖਦੇ ਵੀ ਹਾਂ ਤੇ ਔਰ ਕਰਕੇ ਵੀ ਆਏ ਹਾਂ, ਪਰ ਮਧੇਤਰ ਅਸੀਂ ਬਹੁਤ ਜ਼ਿਆਦਾ ਜਿਹੜਾ ਹੈ ਘੱਟ ਜਿਹੜਾ ਦੇਖਦੇ ਹਾਂ। ਇਹਨਾਂ ਨੂੰ ਵੀ ਅਸੀਂ ਆਪਣੇ ਜਿਹੜਾ ਨੋਟਸ ਵਿੱਚ ਉਹਨੂੰ ਐਕਸਪਲੇਨ ਕਰਾਂਗੇ। ਅਗੇਤਰ ਜਿਹੜੇ ਹਨ ਉਹ ਭਾਵੰਸ਼ ਹੁੰਦੇ ਹਨ। ਉਹ ਭਾਵੰਸ਼ ਜਿਹੜੇ ਧਾਤੂ ਦੇ ਅੱਗੇ ਲੱਗ ਕੇ ਜਿਹੜੇ ਹੈ ਨਵੇਂ ਸ਼ਬਦ ਦੀ ਇੱਕ ਸਿਰਜਣਾ ਕਰਦੇ ਹਨ, ਉਹਨਾਂ ਨੂੰ ਅਗੇਤਰ ਕਿਹਾ ਜਾਂਦਾ ਹੈ। ਹੁਣ ਸਾਡੇ ਕੋਲ ਇੱਕ ਸ਼ਬਦ ਹੈ ਗੁਨਾਹ। ਗੁਨਾਹ ਧਾਤੂ ਹੈ, ਠੀਕ ਹੈ। ਉਹਦੇ ਨਾਲ ਅਸੀਂ ਅਗੇਤਰ ਲਗਾਵਾਂਗੇ ਬੇ। ਤੋ ਬੇ ਇੱਕ ਵਧੇਤਰ ਵੀ ਹੈ। ਵਧੇਤਰ ਦੀ ਕਿਹੜੀ ਕੈਟਾਗਰੀ ਵਿੱਚ ਆਉਂਦਾ ਹੈ? ਅਗੇਤਰ ਦੀ ਕੈਟਾਗਰੀ ਵਿੱਚ ਆਉਂਦਾ ਹੈ ਤੇ ਸਾਡੇ ਕੋਲ ਇੱਕ ਨਵਾਂ ਸ਼ਬਦ ਬਣ ਜਾਂਦਾ ਹੈ ਬੇਗੁਨਾਹ। ਇਸੇ ਤਰ੍ਹਾਂ ਹੀ ਸਾਡੇ ਕੋਲ ਸਵਾਰਥ ਧਾਤੂ ਹੈ। ਸਵਾਰਥ ਇੱਕ ਸ਼ਬਦ ਹੈ ਸਾਡੇ ਕੋਲ। ਅਸੀਂ ਉਹਦੇ ਅੱਗੇ ਜਦੋਂ ਅਗੇਤਰ ਲਗਾ ਦੇਵਾਂਗੇ, ਅਗੇਤਰ ਤੇ ਲਗਾਇਆ, ਪਰ ਅਗੇਤਰ ਕਿਸ ਕੈਟਾਗਰੀ ਵਿੱਚ ਆਉਂਦਾ ਹੈ? ਵਧੇਤਰ ਦੀ ਹੀ ਕੈਟਾਗਰੀ ਵਿੱਚ ਆਉਂਦਾ ਹੈ। ਜਦੋਂ ਅਸੀਂ ਨਿਰ ਪਲੱਸ ਸਵਾਰਥ ਲਗਾ ਦੇਵਾਂਗੇ ਤੇ ਸਾਡੇ ਕੋਲ ਇੱਕ ਨਵਾਂ ਸ਼ਬਦ ਬਣ ਜਾਏਗਾ ਨਿਰਸਵਾਰਥ। ਇਸ ਕਰਕੇ ਬਹੁਤ ਸਾਰੇ ਸ਼ਬਦ ਇਸ ਤਰ੍ਹਾਂ ਦੇ ਹਨ ਜਿਹੜੇ ਸਾਡੇ ਕੋਲ ਧਾਤੂ ਹੁੰਦੇ ਹਨ ਔਰ ਧਾਤੂਆਂ ਦੇ ਨਾਲ ਜਦੋਂ ਅਗੇਤਰ ਲੱਗ ਜਾਂਦਾ ਹੈ ਤਾਂ ਇੱਕ ਨਵੇਂ ਸ਼ਬਦ ਦੀ ਸਿਰਜਣਾ ਕਰਦੇ ਹਨ। ਔਰ ਦੇਖੋ, ਇੱਕ ਸ਼ਬਦ ਹੈ ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਹੀ ਕਰਵਾਇਆ ਹੈ ਸਵਾਰਥ, ਹੈ ਨਾ? ਤੇ ਸਵਾਰਥ ਜਿਹੜਾ ਹੈ, ਹਾਂ ਕਿ ਹਾਂ ਸੈਲਫਿਸ਼ ਹੈ ਇਹਦਾ, ਲੇਕਿਨ ਜਦੋਂ ਅਸੀਂ ਅਗੇਤਰ ਲਗਾਉਂਦੇ ਹਾਂ ਤੇ ਇਹਦਾ ਅਰਥ ਵੀ ਨਾਲ ਨਾਲ ਬਦਲ ਜਾਂਦੇ ਹਨ, ਜਿਵੇਂ ਕਿ ਨਿਰਸਵਾਰਥ, ਕਿ ਬਿਲਕੁਲ ਜਿਹੜਾ ਹੈ ਉਹਨੇ ਕੋਈ ਸਵਾਰਥ ਨਹੀਂ ਕੀਤਾ, ਸਵਾਰਥ ਤੋਂ ਬਿਨਾਂ ਜਿਹੜਾ ਹੈ ਕੋਈ ਕੰਮ ਜਿਹੜਾ ਕੀਤਾ ਹੈ। ਸੋ ਅਗੇਤਰਾਂ ਦੀ ਇੰਨੀ ਜ਼ਿਆਦਾ ਵੈਲਿਊ ਹੈ ਕਿ ਉਹ ਸਿਰਫ ਅਤੇ ਸਿਰਫ ਇੱਕ ਨਵਾਂ ਸ਼ਬਦ ਹੀ ਨਹੀਂ ਬਣਾਉਂਦੇ, ਸ਼ਬਦ ਦੀ ਜਿਹੜੀ ਅਰਥ ਹੈ ਉਸ ਨੂੰ ਵੀ ਚੇਂਜ ਕਰਨ ਦੀ ਸਮਰੱਥਾ ਜਿਹੜੀ ਹਨ ਰੱਖਦੇ ਹਨ।
ਇਸੇ ਤਰ੍ਹਾਂ ਹੀ ਜੇਕਰ ਮੈਂ ਮਧੇਤਰ ਦੀ ਗੱਲ ਕਰਾਂ, ਮਧੇਤਰ ਕਿ ਜਿਵੇਂ ਕਿ ਪੰਜਾਬੀ ਦੇ ਵਿੱਚ ਬਹੁਤ ਜ਼ਿਆਦਾ ਘੱਟ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ, ਜੋ ਭਾਵੰਸ਼ ਮੂਲ ਸ਼ਬਦ ਦੇ ਵਿਚਕਾਰ ਵਰਤਿਆ ਜਾਵੇ, ਹੈ ਨਾ, ਉਸ ਨੂੰ ਮਧੇਤਰ ਕਿਹਾ ਜਾਂਦਾ, ਜੋ ਸ਼ਬਦ ਦੇ ਮਿਡ ਵਿੱਚ ਜਾ ਕੇ ਵਰਤਿਆ ਜਾਂਦਾ ਹੈ। ਪਰ ਇਹਨਾਂ ਦੀ ਵਰਤੋਂ ਜਿਹੜੀ ਹੈ ਪੰਜਾਬੀ ਭਾਸ਼ਾ ਦੇ ਵਿੱਚ ਨਾ ਮਾਤਰ ਹੁੰਦੀ ਹੈ, ਕਿਤੇ ਕਿਤੇ ਹੁੰਦੀ ਹੈ, ਬਹੁਤ ਜ਼ਿਆਦਾ ਜਿਹੜੀ ਹੈ ਨਹੀਂ ਹੁੰਦੀ ਹੈ। ਪਰ ਫਿਰ ਵੀ ਕੁਝ ਸ਼ਬਦ ਜਿਵੇਂ ਕਰ ਤੋਂ ਕਾਰ ਸ਼ਬਦ ਬਣ ਗਿਆ ਹੈ, ਠੀਕ ਹੈ। ਇਹਦੇ ਵਿੱਚ ਇੱਕ ਆ ਦੀ ਜਿਹੜੀ ਸਾਊਂਡ ਹੈ ਉਹ ਆ ਗਈ ਹੈ। ਆ ਦੀ ਜਿਹੜੀ ਸਾਊਂਡ ਹੈ, ਤੁਹਾਨੂੰ ਪਤਾ ਹੀ ਹੈ ਕਿ ਅਸੀਂ ਉਹਨੂੰ ਕੰਨੇ ਦੇ ਨਾਲ ਜਿਹੜਾ ਹੈ ਉਹ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਰ ਤੋਂ ਹੀ ਕਾਰ ਸ਼ਬਦ ਬਣਿਆ ਹੈ, ਮਰ ਤੋਂ ਹੀ ਮਾਰ ਸ਼ਬਦ ਬਣਿਆ ਹੈ, ਔਰ ਇਹਦੇ ਵਿੱਚ ਜਿਹੜੀ ਸੈਂਟਰ ਵਿੱਚ ਅ ਧੁਨੀ ਆਈ ਹੈ, ਉਹਨੂੰ ਅਸੀਂ ਮਧੇਤਰ ਜਿਹੜਾ ਹੈ ਕਹਿ ਦਿੰਦੇ ਹਾਂ। ਇਸੇ ਤਰ੍ਹਾਂ ਹੀ ਜੇਕਰ ਮੈਂ ਪਛੇਤਰਾਂ ਦੀ ਗੱਲ ਕਰਾਂ, ਪਛੇਤਰ ਕੀ ਹੁੰਦੇ ਹਨ? ਉਹ ਭਾਵੰਸ਼ ਜਿਹੜੇ ਧਾਤੂ ਦੇ ਪਿੱਛੇ ਲੱਗ ਕੇ ਇੱਕ ਨਵੇਂ ਸ਼ਬਦ ਦੀ ਸਿਰਜਣਾ ਕਰਦੇ ਹਨ। ਜਿਵੇਂ ਕਿ ਅਸੀਂ ਅਗੇਤਰ ਲਗਾ ਕੇ ਨਵੇਂ ਸ਼ਬਦ ਦੀ ਸਿਰਜਣਾ ਕੀਤੀ ਸੀ, ਉਸੇ ਤਰ੍ਹਾਂ ਹੀ ਅਸੀਂ ਪਿਛੇਤਰ ਲਗਾ ਕੇ ਵੀ ਨਵੇਂ ਸ਼ਬਦਾਂ ਦੀ ਸਿਰਜਣਾ ਕਰ ਸਕਦੇ ਹਾਂ। ਜਿਵੇਂ ਸ਼ਬਦ ਸਾਡੇ ਕੋਲ ਧਾਤੂ ਹੈ ਬੁਰਾ, ਔਰ ਇਹਦੇ ਨਾਲ ਈ ਪਿਛੇਤਰ ਲੱਗਾ ਹੈ ਤੇ ਸਾਡੇ ਕੋਲ ਇੱਕ ਨਵਾਂ ਸ਼ਬਦ ਬਣ ਗਿਆ ਹੈ ਬੁਰਾਈ। ਇਸੇ ਤਰ੍ਹਾਂ ਹੀ ਸ਼ਬਦ ਸਾਡੇ ਕੋਲ ਧਾਤੂ ਹੈ ਇੱਜ਼ਤ, ਇੱਜ਼ਤ ਜਿਹੜਾ ਹੈ ਉਹਦੇ ਨਾਲ ਦਾਰ ਸ਼ਬਦ ਲੱਗਾ ਹੈ ਤੇ ਇੱਕ ਨਵਾਂ ਸ਼ਬਦ ਸਾਡੇ ਕੋਲ ਬਣਿਆ ਹੈ ਇੱਜ਼ਤਦਾਰ। ਇਸੇ ਤਰ੍ਹਾਂ ਹੀ ਸੁਹਜਮਈ ਸ਼ਬਦ ਹੈ, ਸੁਹਜ ਸਾਡੇ ਕੋਲ ਧਾਤੂ ਹੈ, ਮਈ ਜਿਹੜਾ ਹੈ ਉਹ ਅਸੀਂ ਪਿਛੇਤਰ ਲਾ ਕੇ ਇੱਕ ਨਵਾਂ ਸ਼ਬਦ ਜਿਹੜਾ ਹੈ ਬਣਾਇਆ ਹੈ ਸੁਹਜਮਈ। ਇਸੇ ਤਰ੍ਹਾਂ ਹੀ ਮੁੱਲ ਪਲੱਸ ਵਾਨ, ਮੁੱਲ ਸਾਡੇ ਕੋਲ ਧਾਤੂ ਹੈ ਔਰ ਵਾਨ ਅਸੀਂ ਪਿਛੇਤਰ ਲਗਾਇਆ ਹੈ ਤੇ ਇੱਕ ਨਵਾਂ ਸ਼ਬਦ ਜਿਹੜਾ ਸਾਡੇ ਕੋਲ ਬਣਿਆ ਹੈ ਉਹ ਹੈ ਮੁੱਲਵਾਨ। ਤੋ ਇਸੇ ਤਰ੍ਹਾਂ ਹੀ ਜਿਹੜਾ ਹੈ ਉਹ ਅਸੀਂ ਵਧੇਤਰਾਂ ਦੀ ਜਿਹੜੀ ਹੈ ਵਰਗ ਵੰਡ ਕਰਦੇ ਹਾਂ। ਵਧੇਤਰ ਜਿਹੜੇ ਹਨ ਤਿੰਨ ਤਰ੍ਹਾਂ ਦੇ ਅਸੀਂ ਦੇਖਿਆ, ਅਗੇਤਰ, ਮੰਧੇਤਰ ਤੇ ਪਿਛੇਤਰ। ਚਾਰਟ ਦੇ ਸਟਾਰਟਿੰਗ ਵਿੱਚ ਜਿਵੇਂ ਕਿ ਮੈਂ ਤੁਹਾਨੂੰ ਇਹਦਾ ਜਿਹੜਾ ਬਹੁਤ ਜ਼ਿਆਦਾ ਡਿਟੇਲ ਵਿੱਚ ਦੱਸਿਆ ਸੀ ਕਿ ਰੂਪ ਦੇ ਪੱਖ ਤੋਂ, ਕਾਰਜ ਦੇ ਪੱਖ ਤੋਂ। ਰੂਪ ਦੇ ਪੱਖ ਤੋਂ ਅਸੀਂ ਇਹ ਦੇਖਿਆ ਵੀ ਉਹਦਾ ਸਟਰਕਚਰ ਜਿਹੜਾ ਹੈ ਭਾਵੰਸ਼ ਦਾ ਉਹ ਕਿਵੇਂ ਬਣਦਾ ਹੈ। ਇਸੇ ਤਰ੍ਹਾਂ ਹੀ ਅਸੀਂ ਹੁਣ ਕਾਰਜ ਦੇ ਪੱਖ ਤੋਂ ਦੇਖਾਂਗੇ ਵੀ ਭਾਸ਼ਾ ਦੇ ਵਿੱਚ ਜਿਹੜਾ ਭਾਵੰਸ਼ ਹੈ ਉਹ ਕੰਮ ਕਿਵੇਂ ਕਰਦਾ ਹੈ, ਉਹਦਾ ਕਾਰਜ ਕਿਵੇਂ ਹੈ। ਸੋ ਉਹਨੂੰ ਜੇ ਕਾਰਜ ਦੇ ਪੱਖ ਤੋਂ ਅਸੀਂ ਦੇਖੀਏ, ਇੱਕ ਰੂਪਾਂਤਰੀ ਵਧੇਤਰ ਹੁੰਦੇ ਹਨ, ਇੱਕ ਵਿਉਂਤਪਤ ਵਧੇਤਰ ਹੁੰਦੇ ਹਨ। ਰੂਪਾਂਤਰੀ ਵਧੇਤਰ ਜਿਹੜੇ ਹੁੰਦੇ ਹਨ ਉਹ ਹਮੇਸ਼ਾ ਮੂਲ ਧਾਤੂ ਦੇ ਅਖੀਰ ਵਿੱਚ ਆਉਂਦੇ ਹਨ, ਠੀਕ ਹੈ ਜੀ। ਮਤਲਬ ਕਿ ਉਹ ਪਹਿਲੇ ਨਹੀਂ ਆਉਂਦੇ। ਉਹ ਮੂਲ ਧਾਤੂ ਜਿਹੜਾ ਸਾਡੇ ਕੋਲ ਪੜ੍ਹ ਸ਼ਬਦ ਹੈ, ਪੜ੍ਹ ਦੀ ਮੈਂ ਐਗਜ਼ਾਮਪਲ ਇਸ ਕਰਕੇ ਤੁਹਾਨੂੰ ਬਾਰ-ਬਾਰ ਦਿੰਦੀ ਪਈ ਹਾਂ ਕਿਉਂਕਿ ਜਦੋਂ ਅਸੀਂ ਇੱਕ ਹੀ ਸ਼ਬਦ ਨੂੰ ਲੈ ਕੇ ਗੱਲ ਕਰਦੇ ਹਾਂ ਤਾਂ ਉਹ ਮੈਨੂੰ ਲੱਗਦਾ ਹੈ ਕਿ ਜ਼ਿਆਦਾ ਤੁਹਾਨੂੰ ਵਧੀਆ ਤਰੀਕੇ ਨਾਲ ਗ੍ਰਾਮਰ ਜਿਹੜੀ ਹੈ ਸਮਝ ਆ ਜਾਂਦੀ ਹੈ। ਹੁਣ ਮੂਲ ਜਿਹੜਾ ਧਾਤੂ ਸੀ ਉਹਦੇ ਜਿਹੜਾ ਹੈ ਪੜ੍ਹ ਤੋਂ ਅਸੀਂ ਪੜ੍ਹਦੇ ਸ਼ਬਦ ਬਣਾਤਾ, ਪੜ੍ਹਦੀ ਬਣਾਤਾ, ਪੜ੍ਹਦਾ ਬਣਾਤਾ, ਪੜ੍ਹਦਿਆਂ ਬਣਾਤਾ, ਠੀਕ ਹੈ ਜੀ। ਔਰ ਜਿਹੜਾ ਜਦੋਂ ਅਸੀਂ ਅਖੀਰ ਵਿੱਚ ਆਉਂਦੇ ਹਨ, ਜਿਵੇਂ ਕਿ ਦਾ, ਦੇ, ਦੀ, ਦਾ, ਦਿਆਂ, ਇਹ ਸਾਰੇ ਜਿਹੜੇ ਹਨ ਰੂਪਾਂਤਰੀ ਵਧੇਤਰ ਹੁੰਦੇ ਹਨ। ਰੂਪਾਂਤਰੀ ਵਧੇਤਰ ਹਮੇਸ਼ਾ ਮੂਲ ਧਾਤੂ ਦੇ ਅਖੀਰ ਵਿੱਚ ਆਉਂਦੇ ਹਨ। ਇਹਨਾਂ ਵਿੱਚ ਪਿਛੇਤਰ ਸ਼ਾਮਿਲ ਹੁੰਦੇ ਹਨ। ਹਮੇਸ਼ਾ ਜਿਹੜਾ ਹੈ ਮੂਲ ਧਾਤੂ ਦੇ ਪਿੱਛੇ ਲੱਗ ਕੇ ਬਣਦੇ ਹਨ। ਜਿਸ ਮੂਲ ਜਾਂ ਧਾਤੂ ਨਾਲ ਪਿਛੇਤਰ ਜੋੜ ਕੇ ਨਵਾਂ ਸ਼ਬਦ ਬਣਾਇਆ ਜਾਂਦਾ ਹੈ, ਉਸ ਦਾ ਮੂਲ ਰੂਪ ਬਦਲਦਾ ਨਹੀਂ, ਉਸ ਦਾ ਮੂਲ ਰੂਪ ਉਹੀ ਰਹਿੰਦਾ ਹੈ। ਭਾਵ ਜੇਕਰ ਧਾਤੂ ਜਾਂ ਮੂਲ ਸ਼ਬਦ ਕਿਰਿਆ ਸ਼੍ਰੇਣੀ ਦਾ ਹੈ, ਤਾਂ ਉਸ ਨਾਲ ਜਦੋਂ ਪਿਛੇਤਰ ਵੀ ਲੱਗ ਜਾਂਦਾ ਹੈ ਤਾਂ ਉਹ ਕਿਰਿਆ ਸ਼੍ਰੇਣੀ ਦਾ ਹੀ ਰਹਿੰਦਾ ਹੈ। ਫੋਰ ਐਗਜ਼ਾਮਪਲ, ਪੜ੍ਹ ਇੱਕ ਕਿਰਿਆ ਹੈ। ਜੇਕਰ ਮੈਂ ਪੜ੍ਹਦੇ ਬਣਾ ਦੇਵਾਂਗੀ ਤਾਂ ਉਹ ਵੀ ਇੱਕ ਕਿਰਿਆ ਹੀ ਰਹੇਗੀ। ਜੇਕਰ ਮੈਂ ਪੜ੍ਹਦੀ ਬਣਾ ਦੇਵਾਂਗੀ ਤਾਂ ਉਹ ਵੀ ਇੱਕ ਕਿਰਿਆ ਹੀ ਰਹੇਗੀ। ਜੇ ਮੈਂ ਪੜ੍ਹਦਾ ਬਣਾ ਦੇਵਾਂਗੀ, ਉਹ ਵੀ ਇੱਕ ਕਿਰਿਆ ਹੀ ਰਹੇਗੀ। ਪੜ੍ਹਦਿਆਂ ਬਣਾ ਦੇਵਾਂਗੀ ਤਾਂ ਉਹ ਵੀ ਇੱਕ ਕਿਰਿਆ ਹੀ ਰਹੇਗੀ। ਸੋ ਇਹਦੇ ਵਿੱਚ ਰੂਪਾਂਤਰੀ ਵਧੇਤਰ ਦੇ ਵਿੱਚ ਤੁਸੀਂ ਦੋ ਚੀਜ਼ਾਂ ਜਿਹੜੀਆਂ ਹਨ ਉਹ ਉਹਨਾਂ ਦਾ ਖਿਆਲ ਰੱਖਣਾ ਹੈ ਕਿ ਰੂਪਾਂਤਰੀ ਵਧੇਤਰ ਜਿਹੜੇ ਹੁੰਦੇ ਹਨ, ਉਹ ਹਮੇਸ਼ਾ ਹੀ ਮੂਲ ਧਾਤੂ ਦੇ ਪਿੱਛੇ ਲੱਗ ਕੇ ਆਉਂਦੇ ਹਨ, ਨੰਬਰ 1। ਨੰਬਰ 2, ਇਹਨਾਂ ਦਾ ਰੂਪ ਬਦਲਦਾ ਨਹੀਂ ਹੈ, ਇਹਨਾਂ ਦਾ ਰੂਪ ਉਹੀ ਰਹਿੰਦਾ ਹੈ। ਜੇਕਰ ਸ਼ਬਦ ਕਿਰਿਆ ਸ਼੍ਰੇਣੀ ਦਾ ਹੈ ਤੇ ਉਹ ਇਹਦੇ ਨਾਲ ਰੂਪਾਂਤਰੀ ਵਧੇਤਰ ਜਦੋਂ ਪਿਛੇਤਰ ਲੱਗ ਜਾਏਗਾ ਤਾਂ ਉਹਦਾ ਮੂਲ ਰੂਪ ਉਹੀ ਰਹੇਗਾ, ਮੂਲ ਰੂਪ ਜਿਹੜਾ ਹੈ ਚੇਂਜ ਨਹੀਂ ਹੋਵੇਗਾ। ਅਗਰ ਕਿਰਿਆ ਸ਼੍ਰੇਣੀ ਦਾ ਹੈ ਤਾਂ ਕਿਰਿਆ ਸ਼੍ਰੇਣੀ ਦਾ ਹੀ ਰਹੇਗਾ। ਦੂਸਰਾ ਜਿਹੜਾ ਹੈ ਅਸੀਂ ਚਾਰਟ ਦੇ ਵਿੱਚ ਦੇਖਿਆ ਸੀ, ਵਿਉਂਤਪਤ ਵਧੇਤਰ ਹੁੰਦੇ ਹਨ। ਵਿਉਂਤਪਤ ਵਧੇਤਰ ਜਿਹੜੇ ਹਨ ਮੂਲ ਧਾਤੂ ਦੇ ਸ਼ੁਰੂ ਵਿੱਚ ਵੀ ਲੱਗ ਸਕਦੇ ਹਨ ਤੇ ਅਖੀਰ ਵਿੱਚ, ਦੋਵੇਂ ਸਥਾਨਾਂ ਉੱਤੇ ਲੱਗਦੇ ਹਨ। ਰੂਪਾਂਤਰੀ ਵਧੇਤਰ ਹਮੇਸ਼ਾ ਮੂਲ ਸ਼ਬਦ ਦੇ ਪਿੱਛੇ ਲੱਗਦੇ ਹਨ, ਲੇਕਿਨ ਵਿਉਂਤਪਤ ਵਧੇਤਰ ਜਿਹੜੇ ਹਨ ਉਹ ਮੂਲ ਸ਼ਬਦ ਦੇ ਮੂਲ ਧਾਤੂ ਦੇ ਜਿਹੜੇ ਹਨ ਸ਼ੁਰੂ ਵਿੱਚ ਵੀ ਲੱਗ ਸਕਦੇ ਹਨ ਤੇ ਅਖੀਰ ਵਿੱਚ ਵੀ ਲੱਗ ਸਕਦੇ ਹਨ। ਦੋਨਾਂ ਸਥਾਨਾਂ ਉੱਪਰ ਲੱਗ ਕੇ ਹੀ ਇੱਕ ਨਵੇਂ ਸ਼ਬਦ ਦੀ ਸਿਰਜਣਾ ਜਿਹੜੀ ਹਨ ਕਰਦੇ ਹਨ। ਇਹਨਾਂ ਵਿੱਚ ਅਗੇਤਰ ਅਤੇ ਪਿਛੇਤਰ ਦੋਵੇਂ ਸ਼ਾਮਿਲ ਹੁੰਦੇ ਹਨ, ਕਿਉਂਕਿ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਹੈ ਕਿ ਮੂਲ ਧਾਤੂ ਦੇ ਸ਼ੁਰੂ ਵਿੱਚ ਵੀ ਲੱਗ ਸਕਦੇ, ਅਖੀਰ ਵਿੱਚ ਵੀ ਲੱਗ ਸਕਦੇ। ਵਿਉਂਤਪਤ ਵਧੇਤਰਾਂ ਦੀ ਵਰਤੋਂ ਉਪਰੰਤ ਮੂਲ ਸ਼ਬਦ ਦਾ ਰੂਪ ਬਦਲ ਵੀ ਸਕਦਾ ਹੈ ਤੇ ਨਹੀਂ ਵੀ ਬਦਲ ਸਕਦਾ। ਜਿਵੇਂ ਕਿ ਮੈਂ ਰੂਪਾਂਤਰੀ ਵਧੇਤਰ ਦੀ ਗੱਲ ਕੀਤੀ ਤੇ ਉਹਦੇ ਵਿੱਚ ਉਹਦਾ ਰੂਪ ਨਹੀਂ ਸੀ ਬਦਲਿਆ, ਪਰ ਮੈਂ ਜਦੋਂ ਵਿਉਂਤਪਤ ਵਧੇਤਰ ਦੀ ਗੱਲ ਕਰਾਂਗੀ ਤੇ ਉਹਦੇ ਵਿੱਚ ਉਹਦਾ ਰੂਪ ਬਦਲ ਵੀ ਸਕਦਾ ਹੈ, ਨਹੀਂ ਵੀ ਬਦਲ ਸਕਦਾ ਹੈ। ਆਓ ਅਸੀਂ ਅੱਗੇ ਐਗਜ਼ਾਮਪਲ ਦੇ ਵਿੱਚ ਪੜ੍ਹਦੇ ਹਾਂ ਕਿਵੇਂ। ਜਿਵੇਂ ਇੱਕ ਸ਼ਬਦ ਹੈ, ਪੜ੍ਹ ਸ਼ਬਦ ਹੈ, ਫਿਰ ਮੈਂ ਪੜ੍ਹ ਦੀ ਹੀ ਐਗਜ਼ਾਮਪਲ ਲਈ ਹੈ। ਪੜ੍ਹ, ਇਹਦੇ ਨਾਲ ਅਸੀਂ ਅਗਰ ਅਗੇਤਰ ਲਗਾ ਦਈਏ ਅਨ, ਅਨ ਜਿਹੜਾ ਹੈ ਜੇ ਤੇ ਵਧੇਤਰ ਹੈ, ਵਧੇਤਰ ਦੀ ਕਿਹੜੀ ਕੈਟਾਗਰੀ ਦਾ ਹੈ? ਅਗੇਤਰ ਕੈਟਾਗਰੀ ਦਾ ਹੈ। ਅਨ ਜਦੋਂ ਲਗਾ ਦਿੰਦੇ ਹਾਂ, ਇੱਕ ਨਵਾਂ ਸ਼ਬਦ ਬਣ ਜਾਂਦਾ ਅਨਪੜ੍ਹ। ਅਨਪੜ੍ਹ ਇੱਕ ਵਿਸ਼ੇਸ਼ਣ ਜਿਹੜਾ ਹੈ ਸਾਡੇ ਕੋਲ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਭਾਸ਼ਾ, ਹੁਣ ਦੇਖੋ ਪੜ੍ਹ ਇੱਕ ਕਿਰਿਆ ਸੀ, ਅਨ ਇਹਦੇ ਨਾਲ ਵਧੇਤਰ ਲੱਗ ਗਿਆ। ਵਧੇਤਰ ਕਿਰਿਆ ਦੇ ਨਾਲ ਜਦੋਂ ਵਧੇਤਰ ਲੱਗਾ, ਅਗੇਤਰ ਲੱਗਾ, ਤਾਂ ਉਹਨੇ ਇੱਕ ਨਵਾਂ ਸ਼ਬਦ ਬਣਾ ਦਿੱਤਾ ਅਨਪੜ੍ਹ, ਜੋ ਕਿ ਇੱਕ ਵਿਸ਼ੇਸ਼ਣ ਹੈ। ਜਿਵੇਂ ਕਿ ਅਸੀਂ ਪਹਿਲਾਂ ਪੜ੍ਹਿਆ ਸੀ ਰੂਪਾਂਤਰੀ ਵਧੇਤਰ ਵਿੱਚ ਕਿਰਿਆ ਸੀ ਤਾਂ ਕਿਰਿਆ ਹੀ ਰਹੀ ਸੀ, ਪਰ ਇਹਦੇ ਵਿੱਚ ਕਿਰਿਆ ਸੀ ਤਾਂ ਉਹ ਵਿਸ਼ੇਸ਼ਣ ਬਣ ਗਿਆ। ਇਹਦਾ ਰੂਪ ਬਦਲ ਵੀ ਸਕਦਾ ਹੈ ਤੇ ਨਹੀਂ ਵੀ ਬਦਲ ਸਕਦਾ। ਫੋਰ ਐਗਜ਼ਾਮਪਲ, ਦੂਸਰਾ ਐਗਜ਼ਾਮਪਲ ਤੁਸੀਂ ਦੇਖੋ, ਭਾਸ਼ਾ ਸ਼ਬਦ ਹੈ। ਭਾਸ਼ਾ ਸ਼ਬਦ ਦੇ ਨਾਲ ਵੀ ਜਦੋਂ ਅਸੀਂ ਵਧੇਤਰ ਲਗਾਵਾਂਗੇ, ਇਹਦੇ ਨਾਲ ਅਗੇਤਰ ਲਗਾ ਦੇਵਾਂਗੇ ਉਪ, ਤੇ ਇਹ ਇੱਕ ਭਾਸ਼ਾ ਜਿਹੜੀ ਹੈ ਨਾਉਨ ਹੈ, ਨਾਮ ਦਾ ਕੰਮ ਕਰਦੀ ਹੈ। ਤੇ ਜਦੋਂ ਉਪ ਭਾਸ਼ਾ ਬਣੇਗੀ, ਇਹ ਨਾਮ ਹੀ ਰਹੇਗੀ, ਚਾਹੇ ਉਹ ਭਾਸ਼ਾ ਹੈ ਚਾਹੇ ਉਪਭਾਸ਼ਾ ਹੈ, ਕਿਉਂਕਿ ਭਾਸ਼ਾ ਦੇ ਅੰਡਰ ਹੀ ਬਹੁਤ ਸਾਰੀਆਂ ਉਪਭਾਸ਼ਾਵਾਂ ਜਿਹੜੀਆਂ ਹਨ ਵਰਕ ਕਰਦੀਆਂ ਹਨ। ਸੋ ਇਹਦੇ ਵਿੱਚ ਜੇ ਉਹ ਨਾਮ ਸੀਗਾ ਤੇ ਉਹ ਨਾਮ ਹੀ ਰਿਹਾ ਹੈ। ਮੈਂ ਦੋਨੇ ਤਰ੍ਹਾਂ ਦੀ ਐਗਜ਼ਾਮਪਲ ਜਿਹੜੀ ਤੁਹਾਨੂੰ ਦੇ ਕੇ ਦੱਸ ਦਿੱਤੀ ਹੈ। ਸੋ ਇਹਦੇ ਵਿੱਚ ਤੁਸੀਂ ਦੋ ਚੀਜ਼ਾਂ ਦਾ ਖਿਆਲ ਰੱਖਣਾ ਹੈ ਕਿ ਵਿਉਂਤਪਤ ਵਧੇਤਰ ਜਿਹੜੇ ਹਨ ਉਹ ਮੂਲ ਧਾਤੂ ਦੇ ਸ਼ੁਰੂ ਵਿੱਚ ਵੀ ਲੱਗ ਸਕਦੇ ਹਨ ਤੇ ਅਖੀਰ ਵਿੱਚ ਵੀ ਲੱਗ ਸਕਦੇ ਹਨ, ਮਤਲਬ ਅਗੇਤਰ ਤੇ ਪਿਛੇਤਰ ਦੋਨੇ ਲੱਗ ਸਕਦੇ ਹਨ। ਤੇ ਇਹਨਾਂ ਦੇ ਨਾਲ ਜਿਹੜਾ ਹੈ ਜਿਹੜਾ ਨਵਾਂ ਸ਼ਬਦ ਸਾਡੇ ਕੋਲ ਬਣ ਕੇ ਆਉਂਦਾ ਹੈ ਅਤੇ ਇਹਦਾ ਮੂਲ ਸ਼ਬਦ ਦਾ ਜਦੋਂ ਰੂਪ ਬਦਲਦਾ ਹੈ ਤੇ ਉਹ ਇੱਕ ਬਦਲ ਵੀ ਸਕਦਾ ਹੈ ਉਹਦਾ ਰੂਪ ਤੇ ਨਹੀਂ ਵੀ ਬਦਲ ਸਕਦਾ। ਸੋ ਜਿਵੇਂ ਕਿ ਕਿਰਿਆ ਜਿਹੜੀ ਉਹ ਵਿਸ਼ੇਸ਼ਣ ਬਣੀ ਹੈ, ਫਿਰ ਨਾਮ ਦਾ ਨਾਮ ਹੀ ਰਿਹਾ ਹੈ। ਉਪਰੋਕਤ ਪਹਿਲੇ ਧਾਤੂ ਵਿੱਚ ਵਿਉਂਤਪਤ ਅਗੇਤਰ ਦੀ ਵਰਤੋਂ ਉਪਰੰਤ ਮੂਲ ਸ਼ਬਦ ਦੀ ਸ਼੍ਰੇਣੀ ਪਰਿਵਰਤਿਤ ਹੋ ਜਾਂਦੀ ਹੈ, ਜਦਕਿ ਜਦੋਂ ਦੂਜਾ ਧਾਤੂ ਮੈਂ ਵਰਤਿਆ ਸੀਗਾ ਭਾਸ਼ਾ, ਉਹਦੇ ਵਿੱਚ ਜਿਹੜਾ ਹੈ ਉਹ ਭਾਸ਼ਾ ਜਿਹੜੀ ਹੈ ਨਾਮ ਸੀ, ਉਹ ਨਾਮ ਹੀ ਰਿਹਾ ਹੈ। ਇਸੇ ਤਰ੍ਹਾਂ ਹੀ ਜੇਕਰ ਮੈਂ ਵਿਉਂਤਪਦ ਅਗੇਤਰ ਦੀ ਵਰਤੋਂ ਉਪਰੰਤ ਮੁੱਖ ਸ਼ਬਦ ਦੀ ਸ਼੍ਰੇਣੀ ਵਿੱਚ ਕੋਈ ਪਰਿਵਰਤਨ ਨਹੀਂ ਆਉਂਦਾ। ਜਿਵੇਂ ਸੁੰਦਰ ਹੈ, ਜਦੋਂ ਮੈਂ ਇਹਦੇ ਨਾਲ ਪਿਛੇਤਰ ਲਗਾਵਾਂਗੀ ਸੁੰਦਰਤਾ, ਸੁੰਦਰ ਸਾਡੇ ਕੋਲ ਵਿਸ਼ੇਸ਼ਣ ਹੈ, ਸੁੰਦਰ ਸ਼ਬਦ ਜਿਹੜਾ ਹੈ ਉਹ ਵਿਸ਼ੇਸ਼ਣ ਵਿੱਚ ਹੁੰਦਾ ਹੈ ਕਿਉਂਕਿ ਕਿਸੇ ਦੀ ਵਿਸ਼ੇਸ਼ਤਾ ਦੱਸਦਾ ਪਿਆ, ਤੇ ਉਹਦੇ ਨਾਲ ਜਦੋਂ ਮੈਂ ਤਾ ਲਗਾ ਦੇਵਾਂਗੀ ਤੇ ਇੱਕ ਸੁੰਦਰਤਾ ਸ਼ਬਦ ਸਾਡੇ ਕੋਲ ਬਣ ਜਾਏਗਾ। ਹੁਣ ਉਹ ਹੈਗਾ ਵਿਸ਼ੇਸ਼ਣ ਸੀਗਾ, ਬਟ ਜਦੋਂ ਸੁੰਦਰਤਾ ਬਣ ਗਿਆ ਤਾਂ ਇੱਕ ਨਾਮ ਦੀ ਕੈਟਾਗਰੀ ਵਿੱਚ ਜਿਹੜਾ ਹੈ ਆ ਜਾਂਦਾ ਹੈ। ਇਸੇ ਤਰ੍ਹਾਂ ਹੀ ਵੱਧ ਸਾਡੇ ਕੋਲ ਵਿਸ਼ੇਸ਼ਣ ਹੈ, ਪਲੱਸ ਇਹਦੇ ਨਾਲ ਈਆਂ ਜਦੋਂ ਅਸੀਂ ਲਗਾਤਾ ਤੇ ਇਹ ਇੱਕ ਸ਼ਬਦ ਬਣ ਜਾਂਦਾ ਹੈ ਵਧੀਆ। ਹੁਣ ਇਹ ਵਿਸ਼ੇਸ਼ਣ ਸੀਗਾ ਤੇ ਵਿਸ਼ੇਸ਼ਣ ਹੀ ਰਿਹਾ, ਵੱਧ ਵੀ ਇੱਕ ਵਿਸ਼ੇਸ਼ਣ ਸੀ ਪਰ ਵਧੀਆ ਵੀ ਇੱਕ ਵਿਸ਼ੇਸ਼ਣ ਹੀ ਰਿਹਾ ਹੈ। ਉਪਰੋਕਤ ਪਹਿਲੇ ਧਾਤੂ ਵਿੱਚ ਵਿਉਂਤਪਤ ਪਿਛੇਤਰਾਂ ਦੀ ਵਰਤੋਂ ਉਪਰੰਤ ਮੂਲ ਸ਼ਬਦ ਦੀ ਸ਼੍ਰੇਣੀ ਵਿੱਚ ਪਰਿਵਰਤਨ ਆਇਆ ਹੈ, ਜਦਕਿ ਦੂਜੇ ਧਾਤੂ ਵਿੱਚ ਵਿਉਂਤਪਤ ਪਿਛੇਤਰ ਦੀ ਵਰਤੋਂ ਉਪਰੰਤ ਮੂਲ ਸ਼ਬਦ ਸ਼੍ਰੇਣੀ ਵਿੱਚ ਕੋਈ ਵੀ ਪਰਿਵਰਤਨ ਨਹੀਂ ਆਇਆ। ਸੋ ਪਹਿਲੇ ਵਿੱਚ ਜਿਹੜੀ ਹੈ ਵਿਸ਼ੇਸ਼ਣ, ਜਦੋਂ ਵਿਸ਼ੇਸ਼ਣ ਦੇ ਨਾਲ ਜਦੋਂ ਮੈਂ ਪਿਛੇਤਰ ਵਰਤਿਆ ਸੀ, ਸੁੰਦਰਤਾ ਸ਼ਬਦ ਬਣ ਗਿਆ ਸੀ, ਤਾਂ ਇਹ ਇੱਕ ਨਾਮ ਦੀ ਕੈਟਾਗਰੀ ਦਾ ਬਣ ਗਿਆ ਸੀ, ਜਦਕਿ ਮੈਂ ਵੱਧ ਸ਼ਬਦ ਵਿਸ਼ੇਸ਼ਣ ਸੀ ਤੇ ਇਹ ਵਧੀਆ ਸ਼ਬਦ ਬਣ ਗਿਆ, ਉਹ ਵੀ ਇੱਕ ਵਿਸ਼ੇਸ਼ਣ ਹੀ ਰਿਹਾ ਹੈ। ਹੁਣ ਜੇਕਰ ਮੈਂ ਇਹ ਗੱਲ ਕਵਾਂ ਕਿ ਜਿਹੜੇ ਭਾਵੰਸ਼ ਹਨ ਉਹ ਕਿੰਨੇ ਤਰ੍ਹਾਂ ਦੇ ਜਿਹੜੇ ਹਨ, ਦੋ ਭਾਗਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੰਡਦੇ ਹਾਂ। ਇੱਕ ਹੁੰਦੇ ਆ ਸੁਤੰਤਰ ਭਾਵੰਸ਼, ਇੱਕ ਹੁੰਦੇ ਆ ਜੁੜਵੇਂ ਭਾਵੰਸ਼। ਸੁਤੰਤਰ ਭਾਵੰਸ਼ ਉਹ ਹੁੰਦੇ ਹਨ ਜਿਨ੍ਹਾਂ ਦੀ ਆਪਣੇ ਆਪ ਵਿੱਚ ਇੱਕ ਸੁਤੰਤਰ ਪਛਾਣ ਹੁੰਦੀ ਹੈ, ਸੁਤੰਤਰ ਹੋਂਦ ਰੱਖਦੇ ਹਨ। ਉਹਨਾਂ ਨੂੰ ਨਾ ਅਗੇਤਰਾਂ ਦੀ ਨਾ ਪਿਛੇਤਰਾਂ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਉਹ ਆਪਣੇ ਆਪ ਵਿੱਚ ਇੱਕ ਵੱਖਰਾ ਅਰਥ ਰੱਖਦੇ ਹਨ। ਉਹਨਾਂ ਨੂੰ ਅਸੀਂ ਸੁਤੰਤਰ ਭਾਵੰਸ਼ ਕਹਿ ਦਿੰਦੇ ਹਾਂ। ਜਿਵੇਂ ਕਿ ਸ਼ਬਦ ਹੈ ਅੱਖ, ਠੀਕ ਹੈ, ਸੱਚ, ਸੈਰ, ਖੇਡ, ਬੰਦ। ਇਹਨਾਂ ਦੇ ਦੇਖੋ ਨਾ ਤਾਂ ਅਗੇਤਰ ਲੱਗਿਆ ਹੈ ਨਾ ਹੀ ਪਿਛੇਤਰ ਲੱਗਿਆ ਹੈ। ਇਹ ਆਪਣੇ ਆਪ ਵਿੱਚ ਇੱਕ ਸੁਤੰਤਰ ਹੋਂਦ ਦੇ ਧਾਰਨੀ ਹਨ, ਇਸ ਕਰਕੇ ਇਹਨਾਂ ਨੂੰ ਸੁਤੰਤਰ ਭਾਵੰਸ਼ ਕਿਹਾ ਜਾਂਦਾ ਹੈ। ਕੁਝ ਭਾਵੰਸ਼ ਅਜਿਹੇ ਹੁੰਦੇ ਹਨ ਜਿਹੜੇ ਕਿ ਜੁੜਵੇਂ ਭਾਵੰਸ਼ ਹੁੰਦੇ ਹਨ। ਉਹਨਾਂ ਦਾ ਕਿਸੇ ਦੇ ਨਾਲ ਜੁੜ ਕੇ ਆਉਣਗੇ ਤਾਂ ਹੀ ਉਹਨਾਂ ਦਾ ਕੋਈ ਨਾ ਕੋਈ ਅਰਥ ਰਹਿ ਜਾਂਦਾ ਹੈ। ਅਗਰ ਉਹ ਇਕੱਲੇ ਭਾਸ਼ਾ ਦੇ ਵਿੱਚ ਵਰਤੇ ਜਾਣਗੇ ਤਾਂ ਉਹਨਾਂ ਦਾ ਕੋਈ ਵੀ ਜਿਹੜਾ ਅਰਥ ਹੈ ਨਹੀਂ ਰਹਿ ਜਾਂਦਾ। ਜਿਹੜੇ ਭਾਵੰਸ਼ ਇਕੱਲੇ ਆਪਣੀ ਪਛਾਣ ਕਾਇਮ ਨਹੀਂ ਰੱਖ ਪਾਉਂਦੇ, ਬਲਕਿ ਸੁਤੰਤਰ ਭਾਵੰਸ਼ਾਂ ਨਾਲ ਜੁੜ ਕੇ ਹੀ। ਹੁਣ ਸੁਤੰਤਰ ਭਾਵੰਸ਼ ਕਿਹੜੇ ਸੀ? ਅੱਖ। ਜਦੋਂ ਇਹਦੇ ਨਾਲ ਅੱਖੀਂ ਈ ਸ਼ਬਦ ਲਗਾ ਦਾਂਗੇ, ਉਹ ਜੁੜਵਾਂ ਭਾਵੰਸ਼ ਹੈ। ਈ ਜਿਹੜਾ ਹੈ ਉਹ ਜੁੜਵਾਂ ਭਾਵੰਸ਼ ਹੈ, ਉਹਦੀ ਇਕੱਲਿਆਂ ਦੀ ਕੋਈ ਹੋਂਦ ਨਹੀਂ ਹੈ। ਲੇਕਿਨ ਉਹ ਜਦੋਂ ਸੁਤੰਤਰ ਭਾਵੰਸ਼ ਨਾਲ ਜੁੜ ਕੇ ਆਏਗਾ ਤੇ ਉਹਦੀ ਇੱਕ ਅੱਖੀਂ, ਇੱਕ ਨਵਾਂ ਸ਼ਬਦ ਜਿਹੜਾ ਬਣ ਕੇ ਸਾਡੇ ਕੋਲ ਆ ਜਾਵੇਗਾ। ਜਿਵੇਂ ਕਿ ਮੈਂ ਜੁੜਵੇਂ ਭਾਵੰਸ਼ ਕਿਹਾ ਹੈ, ਜਿਹੜੇ ਭਾਵੰਸ਼ ਇਕੱਲੇ ਆਪਣੀ ਪਛਾਣ ਕਾਇਮ ਨਹੀਂ ਰੱਖ ਪਾਉਂਦੇ, ਬਲਕਿ ਸੁਤੰਤਰ ਭਾਵੰਸ਼ਾਂ ਨਾਲ ਜੁੜ ਕੇ ਹੀ ਆਪਣੀ ਪਛਾਣ ਬਣਾਉਣ ਦੀ ਸਮਰੱਥ ਹੁੰਦੇ ਹਨ, ਉਹਨਾਂ ਨੂੰ ਅਸੀਂ ਜੁੜਵੇਂ ਭਾਵੰਸ਼ ਕਹਿ ਸਕਦੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਸੀ ਅੱਖ। ਅੱਖ ਦੇ ਨਾਲ ਜਦੋਂ ਆ ਸ਼ਬਦ ਲੱਗ ਜਾਏਗਾ, ਇੱਕ ਨਵਾਂ ਸ਼ਬਦ ਸਾਡੇ ਕੋਲ ਬਣ ਜਾਏਗਾ ਅੱਖਾਂ। ਹੁਣ ਜਿਹੜਾ ਇਹਦੇ ਵਿੱਚ ਆ ਸ਼ਬਦ ਲੱਗਾ ਹੈ, ਆ ਜਿਹੜਾ ਹੈ ਉਹ ਜੁੜਵਾਂ ਭਾਵੰਸ਼ ਹੈ। ਇਸੇ ਤਰ੍ਹਾਂ ਹੀ ਸੱਚ ਸਾਡੇ ਕੋਲ ਇੱਕ ਸੁਤੰਤਰ ਭਾਵੰਸ਼ ਸੀਗਾ, ਪਰ ਇਹਦੇ ਨਾਲ ਈ ਸ਼ਬਦ ਲੱਗ ਗਿਆ, ਸੱਚੀ। ਔਰ ਈ ਜਿਹੜਾ ਹੈ ਉਹ ਜੁੜਵਾਂ ਭਾਵੰਸ਼ ਹੈ, ਜਿਹੜਾ ਕਿ ਸੁਤੰਤਰ ਭਾਵੰਸ਼ ਨਾਲ ਮਿਲ ਕੇ ਹੀ ਆਪਣੀ ਜਿਹੜੀ ਹੋਂਦ ਹੈ ਉਹ ਕਾਇਮ ਰੱਖਦਾ ਹੈ। ਇਸੇ ਤਰ੍ਹਾਂ ਹੀ ਸਹਿਜ ਸ਼ਬਦ ਹੈ ਸਾਡੇ ਕੋਲ, ਇਹਦੇ ਨਾਲ ਜਦੋਂ ਏ ਲੱਗ ਜਾਏਗਾ, ਇੱਕ ਸਹਿਜੇ ਸ਼ਬਦ ਸਾਡੇ ਕੋਲ ਬਣ ਜਾਏਗਾ। ਸੋ ਇਸ ਵਿੱਚ ਜਿਹੜਾ ਆ, ਈ, ਏ ਜੁੜਵੇਂ ਭਾਵੰਸ਼ ਵਜੋਂ ਜਿਹੜੇ ਹਨ ਕਿਰਿਆਸ਼ੀਲ ਕਰ ਰਹੇ ਹਨ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਜਿਹੜਾ ਹੈ ਅੱਜ ਜਿਹੜੀਆਂ ਅਸੀਂ ਮੂਲ ਵਿਆਕਰਨ ਇਕਾਈਆਂ ਨੂੰ ਜਿਹੜਾ ਹੈ ਪੜ੍ਹਿਆ ਹੈ, ਉਹਨਾਂ ਵਿੱਚ ਜਿਹੜੀ ਅਸੀਂ ਪਹਿਲੀ ਵਿਆਕਰਨ ਇਕਾਈ ਭਾਵੰਸ਼ ਕੀਤੀ ਹੈ, ਉਹ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਪੜ੍ਹੀ ਹੋਵੇਗੀ ਔਰ ਸਮਝੀ ਹੋਵੇਗੀ। ਫਿਰ ਵੀ ਅਗਰ ਤੁਹਾਨੂੰ ਕਿਸੇ ਚੀਜ਼ ਦੀ, ਕੋਈ ਵੀ ਚੀਜ਼ ਦੀ ਸਮਝ ਨਹੀਂ ਲੱਗਦੀ ਹੈ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈ 9। ਸੋ ਜਦੋਂ ਤੁਸੀਂ ਮੇਰੇ ਇਸ ਟੋਪਿਕ ਨੂੰ ਤੁਸੀਂ ਰੀਡ ਕਰਦੇ ਹੋ ਐਂਡ ਰੀਡ ਕਰਦੇ ਤੁਹਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਹਨ, ਤੁਸੀਂ ਜਿਹੜਾ ਹੈ ਮੇਰਾ ਇੱਕ YouTube channel ਹੈ ਸਿੱਖੋ ਪੰਜਾਬੀ with Dr.Sandeep Kaur, ਤੁਸੀਂ ਉਹਨੂੰ ਸਬਸਕ੍ਰਾਈਬ ਕਰ ਸਕਦੇ ਹੋ, ਉਹਨੂੰ ਦੇਖ ਸਕਦੇ ਹੋ। ਕਮੈਂਟ ਬਾਕਸ ਵਿੱਚ ਆਪਣੇ ਕਮੈਂਟ ਕਰਕੇ ਤੁਹਾਨੂੰ ਕੋਈ ਵੀ ਮੁਸ਼ਕਿਲ ਆਉਂਦੀ ਹੈ, ਤੁਸੀਂ ਉਹਦੇ ਵਿੱਚ ਦੱਸ ਸਕਦੇ ਹੋ ਔਰ ਮੈਂ ਉਹਨਾਂ ਦੀਆਂ ਜਿਹੜੀਆਂ ਜਿੰਨੀਆਂ ਵੀ ਤੁਹਾਡੀਆਂ ਪ੍ਰੋਬਲਮ ਸੀ, ਉਹਨਾਂ ਨੂੰ ਸੋਲਵ ਕਰਕੇ ਜਿਹੜਾ ਹੈ ਜ਼ਰੂਰ ਜਿਹੜਾ ਤੁਹਾਡੇ ਨਾਲ ਰਾਬਤਾ ਜਿਹੜਾ ਆਪਣਾ ਕਾਇਮ ਕਰਦੀ ਰਵਾਂਗੀ। ਸ਼ੁਕਰੀਆ।